ਤੁਸੀਂ ਆਪਣੇ ਘਰ ਦੇ ਵਿੱਚ ਅਖਬਾਰਾਂ ਕਿਹੜੀ ਗੱਲੋਂ ਲਵਾਈਆਂ ਹੁੰਦੀਆਂ? ਤਾਂ ਜੋ ਦੇਸ਼ ਦੁਨੀਆ ਦੀ ਜਾਣਕਾਰੀ ਮਿਲੇ, ਤੁਹਾਨੂੰ ਪਤਾ ਲੱਗਦਾ ਰਹੇ ਵੀ ਦੁਨੀਆ ਦੇ ਵਿੱਚ ਕੀ ਹੋਇਆ, ਪੰਜਾਬ ਦੇ ਵਿੱਚ ਕੀ ਹੋਇਆ, ਸਾਡੇ ਸ਼ਹਿਰ ਕਸਬੇ ਦੇ ਵਿੱਚ ਹੋਇਆ ਕੀ ਕੀ ਆ। ਪਰ ਅਖਬਾਰ ਦੇ ਨਾਲ ਆਹ ਵਰਕੇ ਤੁਹਾਨੂੰ ਮੁਫਤ ਦੇ ਵਿੱਚ ਮਿਲਦੇ ਆ। ਮਸ਼ਹੂਰੀ ਕਰਨਾ ਮਾੜੀ ਗੱਲ ਨਹੀਂ, ਪਰ ਕਿਹੜੀ ਚੀਜ਼ ਦੀ ਮਸ਼ਹੂਰੀ ਹੁੰਦੀ ਆ, ਸਾਨੂੰ ਇਹਦੇ ਵੱਲ ਗੌਰ ਕਰਨੀ ਪੈਣੀ ਆ। ਕੋਈ ਆਪਦੀਆਂ ਕੰਪਿਊਟਰ ਕਲਾਸਾਂ ਦੀ ਮਸ਼ਹੂਰੀ ਵਾਸਤੇ ਵਰਕੇ ਵਿੱਚ ਪਾਉਂਦਾ ਅਖਬਾਰ ਦੇ, ਮਾੜੀ ਗੱਲ ਨਹੀਂ। ਕੋਈ ਆਪਦੇ ਰੈਸਟੋਰੈਂਟ ਦੇ ਵਾਸਤੇ ਵਰਕੇ ਪਾਉਂਦਾ, ਮਾੜੀ ਗੱਲ ਨਹੀਂ। ਕੋਈ ਕਟਿੰਗ ਦੀ ਦੁਕਾਨ ਦੇ ਵਰਕੇ ਪਾਉਂਦਾ, ਮਾੜੀ ਗੱਲ ਨਹੀਂ। ਕੋਈ ਕਿਸੇ ਹੋਰ ਕੰਮ ਦੇ ਲਈ ਵਰਕੇ ਪਾਉਂਦਾ, ਕੋਈ ਮਾੜੀ ਗੱਲ ਨਹੀਂ। ਪਰ ਜਦੋਂ ਆਹ ਵਰਕੇ ਆਉਂਦੇ ਆ, ਉਸ ਵੇਲੇ ਕਦੇ ਕਦੇ ਹੈਰਾਨੀ ਹੁੰਦੀ ਆ। ਤੇ ਜੇਕਰ ਮੈਂ ਇਸ ਵਰਕੇ ਦੇ ਵੱਲ ਨਿਗਾਹ ਮਾਰਾਂ, ਪੂਰਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ, ਇਹਦਾ ਮਤਲਬ ਇਹ ਆ ਕਿ ਤੁਸੀਂ ਗਿਆਨ ਵਧਾਉਣ ਦੇ ਲਈ ਘਰ ਦੇ ਵਿੱਚ ਅਖਬਾਰ ਲਵਾਈ, ਪਰ ਉਸ ਅਖਬਾਰ ਦੇ ਵਿੱਚ ਆਹ ਵਰਕੇ ਐਸੇ ਆਏ ਜਿਹੜੇ ਕਹਿੰਦੇ ਵੀ ਭਾਈ ਗਿਆਨ ਦਾ ਕੀ ਕੰਮ ਆ, ਤਰਕ ਦਾ ਕੀ ਕੰਮ ਆ, ਸਾਇੰਸ ਦਾ ਕੀ ਕੰਮ ਆ, ਵਿਗਿਆਨ ਦਾ ਕੀ ਕੰਮ ਆ, ਸਿਰ ਤੋਂ ਕੰਮ ਲੈਣਾ ਛੱਡੋ, ਸਿਰਫ ਇਹਦੇ ਤੇ ਯਕੀਨ ਕਰੋ। ਤੇ ਜੇ ਇਸ ਵਰਕੇ ਨੂੰ ਪੜ੍ਹ ਕੇ ਤੇ ਯਕੀਨ ਕਰ ਲਿਆ ਜਾਵੇ, ਇਹਦਾ ਮਤਲਬ ਇਹ ਆ ਵੀ ਇਹ ਬੰਦਾ ਜਿਹੜਾ ਇਹ ਜਿਹੜਾ ਯੂਕਰੇਨ ਦਾ ਤੇ ਇਸ ਵੇਲੇ ਯੂਕਰੇਨ ਦੇ ਰਾਸ਼ਟਰਪਤੀ ਦਾ ਤੇ ਟਰੰਪ ਦਾ ਜਿਹੜਾ ਆਪਸ ਦੇ ਵਿੱਚ ਰੌਲਾ ਗੋਲਾ ਪਿਆ ਹੁਣ, ਤੇ ਇਹ ਇਸ ਮਸਲੇ ਨੂੰ ਵੀ ਖਤਮ ਕਰਨ ਵਾਲਾ ਇਹ ਵਰਕੇ ਵਾਲਾ। ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਕਰਜ਼ੇ ਦੀ ਗੱਲ ਆ, ਪੰਜਾਬ ਦੀ ਕਿਸਾਨੀ ਦੇ ਮਸਲੇ ਦੀ ਗੱਲ ਆ, ਜੇ ਇਹਦੀ ਮੰਨ ਲਈ ਜਾਵੇ ਤਾਂ ਉਹ ਵੀ ਮਸਲੇ ਹੱਲ ਹੋ ਜਾਣੇ ਆ। ਜੇ ਤੁਸੀਂ ਬਿਮਾਰ ਹੋ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕਿਡਨੀਆਂ ਦੀ ਸਮੱਸਿਆ, ਕਿਸੇ ਦਾ ਡਾਇਲਾਸਿਸ ਹੁੰਦਾ, ਕਿਸੇ ਨੂੰ ਕੋਈ ਵੀ ਰੋਗ ਆ, ਜੇ ਇਸ ਵਰਕੇ ਨੂੰ ਪੜ੍ਹ ਲਿਆ ਜਾਵੇ ਤਾਂ ਗੱਲ ਮੰਨ ਲਈ ਜਾਵੇ, ਤੁਸੀਂ ਰੋਗ ਮੁਕਤ ਵੀ ਹੋ ਜਾਂਦੇ ਆ। ਤੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ ਇਹ ਸਾਰੇ ਵਰਕੇ ਆਉਂਦੇ ਆ। ਮਤਲਬ ਇਹ ਹੈ ਜੀ ਕਿ ਇਹ ਇੱਕ ਬੰਦਾ ਪੰਜਾਬ ਦੇ ਭਾਗ ਸਵਾਰ ਸਕਦਾ, ਇਹ ਇੱਕ ਬੰਦਾ ਦੁਨੀਆ ਵਿਚਲੇ ਕਲੇਸ਼ ਖਤਮ ਕਰ ਸਕਦਾ, ਇਹ ਇੱਕ ਬੰਦਾ ਜਿਹਦਾ ਵਰਕਾ ਆਇਆ, ਜਿਹੜਾ ਤੁਹਾਡੇ ਵੀ ਘਰ ਦੇ ਵਿੱਚ ਵਰਕੇ ਆਉਂਦੇ ਆ, ਇਹ ਇਕਲੌਤਾ ਬੰਦਾ ਜਾਂ ਜਿਹੜੇ ਵੀ ਤੁਹਾਡੇ ਘਰ ਦੇ ਵਿੱਚ ਵਰਕੇ ਆਉਂਦੇ, ਉਹ ਬੰਦਾ ਜਿਹੜੀਆਂ ਵੀ ਪੰਜਾਬ ਦੀਆਂ, ਦੇਸ਼ ਦੀਆਂ, ਤੁਹਾਡੀਆਂ, ਤੁਹਾਡੇ ਆਪਣਿਆਂ ਦੀਆਂ ਸਮੱਸਿਆਵਾਂ ਖਤਮ ਕਰ ਸਕਦਾ। ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇਹ ਜੀ ਮੈਂ ਚਲੋ ਨਾਂ ਤਾਂ ਜ਼ਿਕਰ ਨਹੀਂ ਕਰਦਾ, ਕਾਹਤੋਂ ਮਸ਼ਹੂਰੀ ਕਰਨੀ ਇਹਨਾਂ ਦੀ, ਮਸ਼ਹੂਰੀ ਤਾਂ ਹੋਣੀ ਨਹੀਂ ਚਾਹੀਦੀ ਇਹਨਾਂ ਦੀ। ਪਰ ਉੱਤੇ ਇਹਦੇ ਲਿਖਿਆ ਹੋਇਆ, ਇੱਕ ਦੁਆ ਵੀ ਤਕਦੀਰ ਬਦਲ ਦਿੰਦੀ ਹੈ, ਭਟਕੇ ਚਾਹੇ ਜਿੱਧਰ ਕੰਮ ਹੋਵੇਗਾ ਇੱਧਰ। ਅਸੀਂ ਕਹਿੰਦੇ ਨਹੀਂ, ਕਰਕੇ ਦਿਖਾਉਂਦੇ ਹਾਂ। ਇਹ ਕੀ ਕੀ ਕਰਕੇ ਦਿਖਾਉਂਦੇ, ਮੈਂ ਤੁਹਾਨੂੰ ਸੁਣਾ ਦਿੰਦਾ। ਇਹ ਕਹਿੰਦਾ ਜੀ ਸਾਡਾ ਕੰਮ ਸਾਰਿਆਂ ਦੀ ਪਛਾਣ ਆ, ਤੇ ਪਹਿਲਾਂ ਸਾਰਿਆਂ ਨੂੰ ਜਾਣ ਲਵੋ ਤੇ ਫਿਰ ਕਿਸੇ ਨੂੰ ਮੰਨੋ। ਕਹਿੰਦਾ ਜੀ ਗ੍ਰਹਿ ਕਲੇਸ਼, ਵਿਦੇਸ਼ ਯਾਤਰਾ, ਨੌਕਰੀ ਕਾਰੋਬਾਰ ਦੇ ਵਿੱਚ ਰੁਕਾਵਟ, ਸ਼ਾਦੀ ਵਿੱਚ ਰੁਕਾਵਟ, ਸੰਤਾਨ ਪ੍ਰਾਪਤੀ, ਲక్ష్ਮੀ ਬੰਧਨ, ਦੁਸ਼ਮਣ ਪਰੇਸ਼ਾਨੀ, ਤਲਾਕ, ਮਨ ਚਾਹਿਆ ਪਿਆਰ ਤੇ ਵਸ਼ੀਕਰਨ, ਇਹ ਸਾਰੇ ਮਸਲੇ ਕਹਿੰਦਾ ਜੀ ਅਸੀਂ ਚੁਟਕੀਆਂ ਦੇ ਨਾਲ ਠੀਕ ਕਰਦੇ ਹਾਂ। ਕਹਿੰਦੇ ਜੀ ਸਾਰੀਆਂ ਥਾਵਾਂ ਤੋਂ ਦੁਖੀ ਮਾਤਾ ਪਿਤਾ, ਭੈਣ ਭਰਾ ਸਾਨੂੰ ਇੱਕ ਵਾਰ ਆ ਕੇ ਜ਼ਰੂਰ ਮਿਲਣ। ਇਹੋ ਜਿਹੇ ਕਹਿੰਦੇ ਜੀ ਮਿਲਦੇ ਜੁਲਦੇ ਜਿਹੜੇ ਵਿਗਿਆਪਨ ਆ, ਉਹ ਤੁਸੀਂ ਬਹੁਤ ਵਾਰ ਦੇਖੇ ਹੋਣੇ ਆ, ਪਰ ਅਜ਼ਮਾ ਕੇ ਸਾਨੂੰ ਵੇਖੋ। ਵਸ਼ੀਕਰਨ ਦੇ ਵਿੱਚ ਕਹਿੰਦੇ ਸਪੈਸ਼ਲਿਸਟ ਆ, ਤੇ ਨੌਕਰੀ ਕਾਰੋਬਾਰੀ, ਗ੍ਰਹਿ ਗ੍ਰਹਿ ਕਲੇਸ਼, ਸੌਤਣ ਦੁਸ਼ਮਣ ਤੋਂ ਛੁਟਕਾਰਾ, ਕੋਰਟ ਕਚਹਿਰੀ, ਕਰਜ਼ਾ ਮੁਕਤੀ, ਵਸ਼ੀਕਰਨ ਤੇ ਪ੍ਰੇਮ ਵਿਆਹ, ਸੰਤਾਨ ਪ੍ਰਾਪਤੀ, ਇਹ ਸਾਰੇ ਮਸਲੇ ਕਹਿੰਦੇ ਅਸੀਂ ਹੱਲ ਕਰ ਦਿੰਨੇ ਆ। ਜਲੰਧਰ ਦੇ ਬੱਸ ਅੱਡੇ ਦੇ ਵਿੱਚ ਇਸ ਵਰਕੇ ਦਾ ਮਾਲਕ ਰਹਿੰਦਾ। ਮੈਂ ਵਰਕੇ ਦੇ ਮਾਲਕ ਦਾ ਨਾਂ ਤਾਂ ਨਹੀਂ ਦੱਸਦਾ ਕਿਉਂਕਿ ਲੋਕ ਗਾਲਾਂ ਕੱਢਦੇ ਕੱਢਦੇ ਵੀ ਕਿਸੇ ਨੂੰ ਮਸ਼ਹੂਰ ਕਰ ਦਿੰਦੇ ਹੁੰਦੇ, ਕਿਉਂਕਿ ਪੰਜਾਬੀਆਂ ਦੀ ਮਾਨਸਿਕਤਾ ਇਹ ਵੀ ਆ ਕੁਝ ਕੁ ਲੋਕਾਂ ਦੀ।
ਪਰ ਜੇ ਇਹਨਾਂ ਵਰਕਿਆਂ ਦੇ ਉੱਤੇ ਯਕੀਨ ਕੀਤਾ ਜਾਵੇ, ਇਹਦੇ ਵਿੱਚੋਂ ਇੱਕ ਗੱਲ ਦਾ ਪਤਾ ਲੱਗ ਜਾਂਦਾ ਵੀ ਜੇਕਰ ਸਾਨੂੰ ਆਟਾ ਨਾ ਮਿਲੇ ਅਸੀਂ ਧਰਨਾ ਲਾ ਦਿੰਨੇ ਆ, ਧਾਰਮਿਕ ਭਾਵਨਾ ਭੜਕੀ ਹੋਵੇ ਸੜਕਾਂ ਤੇ ਬਹਿ ਜਾਂਦੇ ਆ, ਸਾਡੀ ਕਿਸੇ ਮੰਗ ਦੇ ਵਿੱਚ ਵਿਘਨ ਪੈਂਦਾ ਹੋਵੇ ਅਸੀਂ ਏਕਾ ਕਰ ਲੈਂਦੇ ਆ। ਪਰ ਕਦੇ ਏਕਾ ਕੀਤਾ ਜੀ ਕਿ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ, ਫਕੀਰਾਂ ਦੀ ਧਰਤੀ ਦੇ ਉੱਤੇ, ਗਿਆਨ ਦੀ ਗੱਲ ਕਰਨ ਵਾਲੀ ਧਰਤੀ ਦੇ ਉੱਤੇ ਆਹ ਵਰਕੇ ਵੀ ਆਉਂਦੇ ਆ? ਤੁਹਾਡੇ ਗੁਆਂਢ ਦੇ ਵਿੱਚ ਇਹੋ ਜਿਹੇ ਦਫ਼ਤਰ ਤੇ ਇਹੋ ਜਿਹੇ ਤੰਬੂ ਖੁੱਲੇ, ਤੁਸੀਂ ਇਹਦੇ ਬਾਰੇ ਕੀ ਕੀਤਾ? ਇਹਨਾਂ ਬੰਦਿਆਂ ਨੂੰ ਆਪਾਂ, ਮੈਂ ਨਹੀਂ, ਤਰਕਸ਼ੀਲ ਸੁਸਾਇਟੀ ਨੇ ਸੌ ਵਾਰੀ ਨਹੀਂ, ਹਜ਼ਾਰ ਵਾਰੀ ਨਹੀਂ, ਲੱਖ ਵਾਰੀ ਕਿਹਾ ਵੀ ਤੁਸੀਂ ਆਓ, ਤੁਸੀਂ ਸਾਬਤ ਕਰਕੇ ਦਿਖਾ ਦਿਓ। ਜਿਹੜੀ ਚੀਜ਼ ਦੇ ਬਾਰੇ ਤੁਸੀਂ ਕਹਿੰਦੇ ਆ ਵੀ ਭਾਈ ਅਸੀਂ ਐਂ ਕਰ ਦਿੰਦੇ ਆ, ਸਾਡਾ ਟੂਣਾ ਆਹ ਕੁਝ ਕਰ ਦਿੰਦਾ, ਸਾਡਾ ਚਮਤਕਾਰ ਆਹ ਕੁਝ ਕਰ ਦਿੰਦਾ, ਸਾਡਾ ਭਵਿੱਖਬਾਣੀ ਆਹ ਕੁਝ ਕਰ ਦਿੰਦੀ ਆ, ਤੁਸੀਂ ਲੱਖਾਂ ਰੁਪਈਆ ਸਾਡੇ ਕੋਲੋਂ ਇਨਾਮ ਲੈ ਲਓ, ਆ ਜਾਓ। ਪਰ ਨਹੀਂ, ਇਹਨਾਂ ਨੇ ਉਹ ਕੁਝ ਨਹੀਂ ਕਰਨਾ, ਇਹਨਾਂ ਨੇ ਤੁਹਾਨੂੰ ਸਾਨੂੰ ਫੁੰਡਣਾ। ਇਹ ਵੀ ਗੱਲ ਕਹਿੰਦੇ ਵੀ ਭਾਈ ਇੱਕ ਵਾਰ ਫੋਨ ਕਰਕੇ ਸਮੱਸਿਆ ਦੱਸਣ ਦਾ ਕੋਈ ਪੈਸਾ ਨਹੀਂ ਲੈਂਦੇ, ਪਰ ਜਦੋਂ ਤੁਸੀਂ ਦੂਜੀ ਵਾਰ ਜਾਓਗੇ ਫਿਰ ਪੈਸੇ ਵੀ ਲੈਣਗੇ, ਫਿਰ ਤੁਸੀਂ ਉਪਾਅ ਦੇ ਵੱਲ ਵੀ ਵਧੋਗੇ, ਫਿਰ ਇਹਨਾਂ ਨੇ ਤੁਹਾਨੂੰ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਕਹਿਣੀਆਂ, ਤੁਸੀਂ ਚੁੰਗਲ ਦੇ ਵਿੱਚ ਫਸ ਜਾਣਾ। ਪੰਜਾਬੀਆਂ ਨੂੰ ਬੇਨਤੀ ਕਰੇ ਤੁਸੀਂ ਇਹਨਾਂ ਲੋਕਾਂ ਦੇ ਬਾਰੇ ਆਵਾਜ਼ ਚੁੱਕੀ। ਆਪਾਂ ਠੈਂਗਮ ਠੈਂਗੀ ਸਾਰਿਆਂ ਨਾਲ ਹੁੰਦੇ ਰਹਿੰਦੇ ਆ। ਇਹ ਜਿਹੜੇ ਲੋਕ ਦਾਅਵਾ ਕਰਦੇ ਜੀ ਕਿ ਅਸੀਂ ਜੇਕਰ ਪਿਆਰ ਛੁੱਟ ਗਿਆ ਤਾਂ ਪਿਆਰ ਪ੍ਰਾਪਤ ਕਰਵਾ ਦਿਆਂਗੇ, ਨਹੀਂ ਚਾਹੀਦਾ ਤਾਂ ਭਜਾ ਦਿਆਂਗੇ, ਕਰਜ਼ਾ ਹੈ ਤਾਂ ਕਰਜ਼ਾ ਮੁਕਤ ਕਰ ਦਿਆਂਗੇ, ਦੇਸ਼ਾਂ ਦੇ ਵਿੱਚ ਵੀ ਆਪਸ ਦੇ ਵਿੱਚ ਮਿਲਵਰਤਨ ਕਰਾ ਦਿਆਂਗੇ। ਮੇਰੀ ਇਸ ਬੰਦੇ ਨੂੰ ਵੀ ਬੇਨਤੀ ਆ, ਜਾਂ ਇਹੋ ਜਿਹੇ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਆ, ਕੋਈ ਬੰਗਾਲੀ ਬਾਬਾ ਬਣੀ ਬੈਠਾ, ਕੋਈ ਉਸਮਾਨੀ ਬਾਬਾ ਬਣੀ ਬੈਠਾ, ਕੋਈ ਸਮਰਾਟ ਬਾਬਾ ਬਣੀ ਬੈਠਾ, ਉਹਨਾਂ ਨੂੰ ਬੇਨਤੀ ਆ ਵੀ ਜੇਕਰ ਤੁਸੀਂ ਬੰਦੇ ਦੇ ਮਨ ਦੀ ਸਥਿਤੀ ਬਦਲ ਦਿੰਦੇ ਆ ਤਾਂ ਕੀ ਪਤਾ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਮਨੋਸਥਿਤੀ ਵੀ ਬਦਲ ਦਿਓ ਵੀ ਭਾਈ ਐਮ ਐਸ ਪੀ ਦੇ ਉੱਤੇ ਕਾਨੂੰਨੀ ਗਰੰਟੀ ਦਵਾ ਦਿਓ। ਕੀ ਪਤਾ ਤੁਸੀਂ ਇਸ ਗੱਲ ਨੂੰ ਕਰ ਦਿਓ, ਬਹੁਤ ਵਧੀਆ ਕਰ ਦਿਓ ਪੰਜਾਬ ਦੇ ਲਈ ਵੀ ਜਿਹੜੀ ਪੰਜਾਬ ਦੇ ਵਿੱਚ ਨਸ਼ਾ ਛਡਾਉਣ ਵਾਲੀ ਮੁਹਿੰਮ ਸ਼ੁਰੂ ਹੋਈ ਆ ਹੁਣ ਯੁੱਧ ਨਸ਼ਿਆਂ ਵਿਰੁੱਧ, ਇਹਦੇ ਸੱਚੀ ਮੁੱਚੀ ਸਾਰਥਕ ਸਿੱਟੇ ਨਿਕਲੇ ਆਉਣ। ਕੀ ਪਤਾ ਤੁਸੀਂ ਜਿਹੜੀ ਭੈਣਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ, ਭੈਣਾਂ ਦੀ ਬਣਨ ਲਾ ਦਿਓ। ਕੀ ਪਤਾ ਜਿਹੜੀ ਤੁਸੀਂ ਇਸ ਵੇਲੇ ਜ਼ੇਲੈਂਸਕੀ ਤੇ ਟਰੰਪ ਦੇ ਵਿੱਚ ਰੌਲਾ ਰੱਪਾ ਚੱਲਿਆ, ਇਹ ਵੀ ਖਤਮ ਕਰਵਾ ਕੇ ਦੋਵਾਂ ਦਾ ਮਿਲਵਰਤਨ ਕਰਾ ਦਿਓ। ਜੇ ਤੁਸੀਂ ਘਰਾਂ ਦੇ ਵਿੱਚ ਯੁੱਧ ਖਤਮ ਕਰਵਾ ਦਿੰਦੇ ਹੋ ਤਾਂ ਕਿਰਪਾ ਕਰਕੇ ਯੂਕਰੇਨ ਦਾ ਤੇ ਰਸ਼ੀਆ ਦਾ ਯੁੱਧ ਹੀ ਖਤਮ ਕਰਵਾ ਦਿਓ, ਉਹਨਾਂ ਦਾ ਬਿਲਕੁਲ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਸਾਰਾ ਮਸਲਾ ਹੱਲ ਕਰਵਾ ਦਿਓ। ਪਰ ਇੱਦਾਂ ਹੋਣਾ ਨਹੀਂਗਾ। ਹੁਣ ਤਾਂ ਅੱਜ ਕੱਲ੍ਹ ਇਹ ਵੀ ਚੱਲ ਪਿਆ ਵੀ ਭਾਈ ਤੁਸੀਂ ਫੋਟੋ ਭੇਜੋ, ਅਸੀਂ ਫੋਟੋ ਦੇ ਉੱਤੇ ਹੀ ਚਮਤਕਾਰ ਕਰ ਦਿਆਂਗੇ ਤੇ ਮਸਲੇ ਤੁਹਾਡੇ ਹੱਲ ਹੋ ਜਾਣਗੇ। ਪੰਜਾਬ ਵਰਗੀ ਧਰਤੀ ਦੇ ਵਿੱਚ ਇਹ ਕੁਝ ਹੋਵੇ ਤੇ ਸਾਡੇ ਪੰਜਾਬੀ ਕਈ ਦਸਤਾਰਾਂ ਵਾਲੇ ਵੀ ਇਹਨਾਂ ਦੇ ਕੋਲੇ ਜਾਣ ਤੇ ਉਹ ਉਂਗਲਾਂ ਦੇ ਵਿੱਚ ਨਗ ਵੀ ਪਾਉਂਦੇ ਹੋਣ ਤੇ ਉਹ ਇਹ ਵੀ ਗੱਲ ਕਹਿੰਦੇ ਹੋਣ ਕਿ ਭਾਈ ਅਸੀਂ ਆਹ ਵੀ ਕੁਝ ਕਰਨਾ ਤੇ ਆਹ ਵੀ ਕੁਝ ਕਰਨਾ, ਅਸੀਂ ਗੁਰੂ ਘਰ ਵੀ ਚੱਲੇ ਹਾਂ, ਅਸੀਂ ਡੇਰੇ ਵੀ ਚੱਲੇ ਹਾਂ, ਅਸੀਂ ਤਾਂਤਰਿਕ ਕੋਲੇ ਵੀ ਚੱਲੇ ਹਾਂ, ਅਸੀਂ ਢਾਲਾ ਵੀ ਲਾਉਣ ਚੱਲੇ ਹਾਂ ਤੇ ਅਸੀਂ ਟੂਣਾ ਵੀ ਕਰਨ ਚੱਲੇ ਹਾਂ ਤੇ ਅਸੀਂ ਨਹਿਰਾਂ ਦੇ ਵਿੱਚ ਫਲਾਣੀ ਚੀਜ਼ ਵੀ ਤਾਰਨ ਚੱਲੇ ਹਾਂ। ਇਹਦੇ ਤੇ ਹੈਰਾਨੀ ਹੁੰਦੀ ਤੇ ਦੁੱਖ ਵੀ ਹੁੰਦਾ। ਮਤਲਬ ਕਹਿਣ ਦਾ ਇਹ ਆ ਵੀ ਪੰਜਾਬ ਨੂੰ ਕਿਸੇ ਇੱਕ ਪਾਸੇ ਨਹੀਂ, ਤੁਹਾਡੀ ਜ਼ਿਹਨੀਅਤ ਦੇ ਉੱਤੇ ਮਾਰ ਸਾਰੇ ਪਾਸਿਓਂ ਪਈ ਆ। ਤੇ ਜ਼ਿਹਨੀਅਤ ਦੇ ਉੱਤੇ ਮਾਰ ਤਾਂ ਪਈ ਆ ਕਿਉਂਕਿ ਤੁਸੀਂ ਇਸ ਗੱਲ ਨੂੰ ਕਦੇ ਵੱਡੀ ਮੰਨਿਆ ਹੀ ਨਹੀਂ। ਮੈਂ ਤਾਂ ਇਹ ਗੱਲ ਕਹਿਣਾ, ਅੱਜ ਆ ਸਿਰਲੇਖ ਵੀ ਤੁਸੀਂ ਪੜ੍ਹ ਲਓ ਤੇ ਇਸ ਨੂੰ ਪੜ੍ਹ ਕੇ ਇਹ ਸੋਚੋ ਕਿ ਭਾਈ ਤੁਸੀਂ ਕਦੇ ਇਹਨਾਂ ਲੋਕਾਂ ਦੇ ਖਿਲਾਫ ਆਵਾਜ਼ ਚੁੱਕੀ ਆ?
ਜੇ ਤੁਹਾਡੇ ਨਿਆਣੇ ਤੁਹਾਨੂੰ ਇਹ ਸਵਾਲ ਕਰਨ ਵੀ ਪਾਪਾ ਕਦੇ ਜਿਹੜਾ ਆਹ ਬੋਰਡ ਲੱਗਾ, ਫੱਟਾ ਲੱਗਾ, ਜਿਹੜਾ ਆਹ ਘਰ ਦੇ ਵਿੱਚ ਅਖਬਾਰ ਦੇ ਵਿੱਚ ਆਹ ਵਰਕਾ ਆਇਆ, ਵੀ ਇਹ ਸੱਚੀ ਮੁੱਚੀ ਸਾਰੇ ਮਸਲੇ ਹੱਲ ਕਰ ਦਿੰਦਾ, ਤੁਸੀਂ ਕੀ ਉੱਤਰ ਦਿੰਦੇ ਹੋਵੋਗੇ? ਤੁਸੀਂ ਇਹੀ ਕਹੋਗੇ ਨਾ ਵੀ ਪੁੱਤ ਇਹ ਡਰਾਮਾ, ਇਹ ਪਖੰਡ ਕਰਦੇ ਆ। ਜੇ ਤੁਸੀਂ ਇਹ ਗੱਲ ਕਹਿੰਦੇ ਫਿਰ ਤੁਸੀਂ ਪਖੰਡ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੱਕਦੇ? ਤੇ ਪੰਜਾਬ ਦੀ ਸਰਕਾਰ ਤੇ ਭਾਰਤ ਦੀ ਸਰਕਾਰ ਜਿਹੜੀ ਇਹ ਗੱਲ ਕਹਿੰਦੀ ਵੀ ਭਾਈ ਲੋਕਾਂ ਨੂੰ ਗੁੰਮਰਾਹ ਕੁਨ ਇਸ਼ਤਿਹਾਰਬਾਜ਼ੀ ਵਾਲਿਆਂ ਦੇ ਉੱਤੇ ਅਸੀਂ ਕਾਰਵਾਈ ਕਰਦੇ ਆ, ਉਹਨਾਂ ਨੇ ਫਿਰ ਇਹਨਾਂ ਵਰਕਿਆਂ ਦੇ ਖਿਲਾਫ ਕੀ ਕੀਤਾ ਹੁਣ ਤੱਕ? ਇਹ ਕਦੇ ਖੱਟੇ ਰੰਗ ਦੇ ਤੁਹਾਡੇ ਘਰ ਦੇ ਵਿੱਚ ਆਉਂਦੇ ਆ, ਕਦੇ ਗੁਲਾਬੀ ਰੰਗ ਦੇ ਆਉਂਦੇ, ਕਦੇ ਚਿੱਟੇ ਤੇ ਕਦੇ ਕਾਲੇ ਰੰਗ ਦੇ ਆਉਂਦੇ ਆ। ਪੰਜਾਬੀਆਂ ਨੂੰ ਸੋਚਣਾ ਪਊਗਾ ਕਿ ਅਸੀਂ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਇਹਨਾਂ ਲੋਕਾਂ ਦਾ ਕਾਰੋਬਾਰ ਆ, ਤੁਸੀਂ ਇਹਨਾਂ ਲੋਕਾਂ ਦਾ ਕਾਰੋਬਾਰ ਚਮਕਾਉਣ ਵਾਸਤੇ ਜੰਮੇ ਆ ਜਾਂ ਭਾਈ ਤੁਸੀਂ ਆਪਦਾ ਹੋਰ ਕਿਰਤ ਕਮਾਈ ਦੇ ਵਿੱਚ ਥੋੜੀ ਚ ਵਾਧਾ ਆਪਣੇ ਤਰੀਕੇ ਨਾਲ ਹੋਵੇ, ਤੁਸੀਂ ਉਹਦੇ ਲਈ ਕੁਝ ਕਰਨਾ, ਇਹ ਤੁਸੀਂ ਆਪ ਦੇਖੋ। ਪਰ ਪੰਜਾਬ ਨੂੰ ਚੌਂ ਪਾਸਿਓਂ ਮਾਰਾਂ, ਦੇਸ਼ ਨੂੰ ਵੀ ਚੌਂ ਪਾਸਿਓਂ ਮਾਰਾਂ ਤੇ ਸਾਡੀ ਸੋਚ ਕੰਗਾਲ ਹੋ ਚੁੱਕੀ ਹੈ। ਇਹ ਲੋਕ ਤਾਂ ਗਲਤ ਹਨ ਹੀ, ਗਲਤ ਤੁਸੀਂ ਵੀ ਹੋ, ਕਿਉਂਕਿ ਤੁਸੀਂ ਕਦੇ ਇਹਨਾਂ ਦੇ ਖਿਲਾਫ ਬੋਲੇ ਨਹੀਂ ਤੇ ਜਿਹੜਾ ਬੋਲਦਾ ਉਹਨੂੰ ਤੁਸੀਂ ਵਿਹਲਾ ਸਮਝਣ ਲੱਗ ਜਾਂਦੇ ਆ। ਕਹਿੰਦੇ ਨੇ ਲੈ ਇਹਦੇ ਕੋਲੇ ਟਾਈਮ ਆ, ਸਾਡੇ ਕੋਲੇ ਵਕਤ ਕਿੱਥੇ ਆ, ਸਾਰੀ ਦਿਹਾੜੀ ਰੀਲਾਂ ਵੇਖੀ ਜਾਣੀਆਂ, ਉਦੋਂ ਆਪਣੇ ਕੋਲੇ ਟਾਈਮ ਹੀ ਟਾਈਮ ਆ। ਤੇ ਜਦੋਂ ਇਹਨਾਂ ਲੋਕਾਂ ਦੇ ਪਖੰਡਾਂ ਦੇ ਖਿਲਾਫ ਬੋਲਣਾ ਉਦੋਂ ਆਪਣੇ ਕੋਲੇ ਟਾਈਮ ਨਹੀਂ। ਸੋ ਭਾਈ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ, ਜੇਕਰ ਤੁਹਾਡੇ ਮਸਲੇ ਹੱਲ ਨਹੀਂ ਹੋਏ ਤਾਂ ਇਹਦੇ ਕੋਲੇ ਪਹੁੰਚ ਜਾਓ। ਇਹ ਕਹਿੰਦਾ ਜੀ ਤੁਹਾਡੇ ਵੀਜ਼ੇ ਵੀ ਲਵਾ ਦੂੰ। ਆ ਹੁਣ ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਕਿੰਨੀ ਵੱਡੀ ਸਮੱਸਿਆ ਆਈ ਆ, ਡੌਂਕੀਆਂ ਲਾ ਲਾ ਕੇ ਪੰਜਾਬੀ ਜਾਂਦੇ ਆ ਤੇ ਵਾਪਸ ਮੋੜੀ ਜਾਂਦੇ ਆ। ਕੈਨੇਡਾ ਨੇ ਇਹ ਗੱਲ ਕਹੀ ਵੀ ਸਖਤੀ ਅਸੀਂ ਬਹੁਤ ਕਰਤੀ, ਛਾਣਨਾ ਬਹੁਤ ਵੱਡਾ ਲਾਤਾ, ਤੇ ਭਾਈ ਫਿਰ ਇਹਦੇ ਕੋਲੇ ਚਲੇ ਜਾਗੇ ਨਾ ਜੇ, ਇਹਦਾ ਮਤਲਬ ਇਹ ਕਿ ਵਿਦੇਸ਼ ਯਾਤਰਾ ਚੁਟਕੀਆਂ ਦੇ ਵਿੱਚ ਹੀ ਆ। ਇਹ ਕੱਚਿਆਂ ਨੂੰ ਪੱਕੇ ਕਰਾ ਦਿੰਦਾ, ਪੱਕਿਆਂ ਨੂੰ ਕਹਿੰਦੇ ਜੀ ਸਿਟੀਜ਼ਨਸ਼ਿਪ ਦਵਾ ਦਿੰਦਾ। ਪਾਸਪੋਰਟ ਬਦਲਣਾ ਹੈਗਾ ਜੇਕਰ ਤੇ ਫਿਰ ਇਹਦੇ ਨਾਲ ਸੰਪਰਕ ਕਰ ਲਓ। ਮਤਲਬ ਇਹ ਆ ਕੀਮਤ ਕਿੰਨੀ ਕੁ ਹੋਣੀ, ਇਕਵੰਜਾ ਕੁ ਸੌ ਰੁਪਈਆ। ਜੇ ਤਾਂ ਸਿਰ ਹੈ ਫਿਰ ਤਾਂ ਉਸ ਹਿਸਾਬ ਨਾਲ ਸੋਚ ਲਓ, ਤੇ ਜੇ ਨਹੀਂ ਸਿਰ ਹੈਗਾ ਤੇ ਫਿਰ ਆਲੇ ਦੁਆਲੇ ਆਪਣੇ ਆਂਢ ਗੁਆਂਢ ਦੇ ਵਿੱਚ ਕੁਝ ਨਾ ਕੁਝ ਹੈਗਾ ਹੀ ਆ। ਪਰ ਆ ਇੱਕ ਬੰਦਾ ਜਿਹੜਾ ਮੇਰੇ ਹੱਥ ਦੇ ਵਿੱਚ ਹੈ, ਇਹ ਪੂਰੀ ਦੁਨੀਆ ਦੇ ਮਸਲੇ ਹੱਲ ਕਰਨ ਨੂੰ ਤਿਆਰ ਆ। ਤੁਹਾਡੇ ਵੀ ਮੁਹੱਲੇ ਦੇ ਵਿੱਚ ਇੱਕ ਅੱਧਾ ਇਹੋ ਜਿਹਾ ਹੋਣਾ ਹੀ ਆ, ਮਾੜਾ ਜਿਹਾ ਬਾਹਰ ਨਿਕਲ ਕੇ ਦੇਖੋ ਆਪਾਂ, ਤੇ ਉਹਨੇ ਤੁਹਾਡੇ ਸਾਰੇ ਪਿੰਡ ਦੇ ਤੁਹਾਡੇ ਸਾਰਿਆਂ ਦੇ ਮਸਲੇ ਹੱਲ ਕਰ ਦੇਣੇ ਆ। ਆਜੋ ਜ਼ਿੰਦਗੀ ਨੂੰ ਤਰਕ ਨਾਲ ਜਿਉਣੀ ਸ਼ੁਰੂ ਕਰੀਏ, ਆਜੋ ਡਾਊਨ ਡਾਊਨ ਕਰਨਾ ਬੰਦ ਕਰੀਏ ਤੇ ਰੌਲਾ ਰੱਪਾ ਬਥੇਰਾ ਪਾ ਲੈਂਦੇ ਆ, ਇੰਨਾ ਲੋਕਾਂ ਦੇ ਖਿਲਾਫ ਬੋਲਣ ਦੀ ਲੋੜ ਆ। ਮੈਂ ਇੱਕ ਦਿਨ ਬੜਾ ਹੈਰਾਨ ਹੋਇਆ, ਮੈਨੂੰ ਮੇਰੇ ਇੱਕ ਦੋਸਤ ਨੇ ਕਿਹਾ, ਕਹਿੰਦਾ ਮੇਰੇ ਬੱਚੇ ਨੇ ਪਹਿਲੀ ਵਾਰ ਐਤਕੀ ਕੈਨੇਡਾ ਦੇ ਵਿੱਚ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ, ਪਹਿਲੀ ਵਾਰ। ਤੇ ਮੈਨੂੰ ਕਹਿੰਦਾ ਡੈਡੀ ਮੈਂ ਕਿਹਨੂੰ ਵੋਟ ਪਾਵਾਂ? ਮੈਂ ਕਿਹਾ ਜਿਹਨੂੰ ਮਰਜ਼ੀ ਪਾ ਪੁੱਤ, ਤੂੰ ਰਿਸਰਚ ਕਰ, ਹਾਲੇ ਕਈ ਮਹੀਨੇ ਵੋਟਾਂ ਦੇ ਵਿੱਚ ਪਏ ਆ, ਰਿਸਰਚ ਕਰ ਕਿਹੜੀ ਪਾਰਟੀ ਨੇ ਕਿਹੜੇ ਬੰਦੇ ਨੇ ਕੀ ਕੰਮ ਕੀਤਾ, ਕਿਹਨੇ ਕੀ ਨਹੀਂ ਕੀਤਾ, ਇਹ ਤੇਰੀ ਮਰਜ਼ੀ ਆ। ਤੇ ਸਾਡੇ ਦੇਸ਼ ਦੇ ਵਿੱਚ ਅਸੀਂ ਕੀ ਕਰਦੇ ਆ, ਇੱਥੇ ਸਰਪੰਚ ਨੂੰ, ਕੌਂਸਲਰ ਨੂੰ, ਵੱਖ-ਵੱਖ ਹੋਰ ਆਗੂਆਂ ਨੂੰ ਇਹ ਗੱਲ ਕਹੀ ਜਾਂਦੀ ਆ ਵੀ ਤੇਰੇ ਮਗਰ ਵੋਟਾਂ ਕਿੰਨੀਆਂ, ਤੇ ਲੋਕ ਵੀ ਇਹ ਕਹਿ ਦਿੰਦੇ ਜਿੱਥੇ ਸਰਪੰਚ ਸਾਹਿਬ ਕਹਿਣਗੇ ਵੋਟ ਪਾ ਦਿਆਂਗੇ, ਜਿੱਥੇ ਕੌਂਸਲਰ ਸਾਹਿਬ ਕਹਿਣਗੇ ਵੋਟ ਪਾ ਦਿਆਂਗੇ। ਸੋਚਣ ਵਿਚਾਰਨ ਦੀ ਲੋੜ ਆ ਕਿ ਤਰਕ ਦੇ ਨਾਲ ਜ਼ਿੰਦਗੀ ਜਿਉਂਦਾ ਕੌਣ ਆ। ਵੈਸੇ ਇਹੋ ਜਿਹੇ ਲੋਕ ਕੈਨੇਡਾ ਦੇ ਵਿੱਚ ਵੀ ਪਹੁੰਚ ਗਏ ਆ, ਅਮਰੀਕਾ ਦੇ ਵਿੱਚ ਵੀ ਆ। ਕਈ ਵਾਰੀ ਇਹਨਾਂ ਦੀਆਂ ਕਰਤੂਤਾਂ ਦੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ। ਕਈ ਵਾਰੀ ਤਾਂਤਰਿਕ ਇਹੋ ਜਿਹੀ ਕਰਤੂਤ ਵੀ ਕਰਦੇ ਆ ਕਿ ਅਖੇ ਜੀ ਘਰ ਦੇ ਵਿੱਚ ਤੁਹਾਡੇ ਖਜ਼ਾਨਾ ਦੱਬਿਆ, ਤੁਸੀਂ ਘਰ ਦੇ ਵਿੱਚ ਲੈ ਜਾਂਦੇ, ਬਾਅਦ ਦੇ ਵਿੱਚ ਜਿਹੜਾ ਕੁਝ ਹੈਗਾ ਉਹ ਵੀ ਲੈ ਜਾਂਦੇ ਆ।
ਕਈ ਵਾਰੀ ਲੁੱਟਣ ਦੇ ਤਰੀਕੇ ਹੋਰ ਵੀ ਅਪਣਾਏ ਜਾਂਦੇ ਆ। ਸੋ ਆਪਾਂ ਕਿੱਥੇ ਜੇ ਖੜੇ ਆ, ਆਪਾਂ ਕੀ ਕਰਨਾ, ਇਹ ਵਿਚਾਰ ਕਰੀਏ। ਤੇ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਕਿ ਪਹਿਲੀ ਕਲਾਸ ਤੋਂ ਵਿਸ਼ਾ ਵਸਤੂ ਦੇ ਵਿੱਚ ਚੰਗੇ ਨਾਗਰਿਕ ਬਣਨ ਦੇ ਪਾਠ ਵੀ ਪੜ੍ਹਾਏ ਜਾਣ। ਇਹ ਨਹੀਂ ਵੀ ਫਲਾਣੀ ਥਾਂ ਤੇ ਫਲਾਣੇ ਦਾ ਯੁੱਧ ਹੋਇਆ ਸੀ, ਫਲਾਣੀ ਥਾਂ ਤੇ ਫਲਾਣੇ ਨੇ ਫਲਾਣੇ ਨੂੰ ਹਰਾ ਦਿੱਤਾ ਸੀ, ਫਲਾਣੀ ਥਾਂ ਦੇ ਉੱਤੇ ਇੰਨੀ ਫੌਜ ਆ ਜਿਹੜੀ ਐਂ ਹੋ ਗਈ ਸੀ। ਇਹਦੇ ਨਾਲ ਨਾਲ ਆ ਵੀ ਪੜ੍ਹਾਈਏ ਕਿ ਮਨੁੱਖ ਦੇ ਤੌਰ ਦੇ ਉੱਤੇ, ਚੰਗੇ ਮਨੁੱਖ ਦੇ ਤੌਰ ਦੇ ਉੱਤੇ ਅਸੀਂ ਕਿਵੇਂ ਵਿਚਰਨਾ, ਤਰਕ ਨਾਲ ਜ਼ਿੰਦਗੀ ਕਿਵੇਂ ਜਿਉਣੀ ਆ, ਤੇ ਇਹੋ ਜਿਹੇ ਬੂਬਣੇ, ਡਰਾਮੇਬਾਜ਼, ਪਖੰਡੀ, ਅੰਧ ਵਿਸ਼ਵਾਸ ਦੇ ਵਿੱਚ ਫਸਾਉਣ ਵਾਲੇ ਤੇ ਆਪਣਾ ਉੱਲੂ ਸਿੱਧ ਕਰਨ ਵਾਲੇ ਲੋਕਾਂ ਦੇ ਕੋਲੋਂ ਬਚਣਾ ਕਿਵੇਂ ਆ।